ਮਹਿਲਾਵਾਂ ਨੇ ਸੜਕ ਤੇ ਭਜਾ ਭਜਾ ਕੁੱਟਿਆ ਸ਼ਖਸ।
ਫੜੋ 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 ਇਹਨੂੰ ਫੜੋ, ਉਹ ਫੜੋ ਫੜੋ ਇਹਨੂੰ ਫੜੋ, ਫੜੀ ਬਾਈ ਉਹਨੂੰ ਫੜੀ, ਉਹਨੂੰ ਫੜੀ, ਪਕੜੀ ਉਹਨੂੰ ਫੜੀ।
ਸ਼ਰੇ ਬਾਜ਼ਾਰ ਸੈਂਡਲਾਂ ਨਾਲ ਕੀਤੀ ਕੁੱਟਮਾਰ।
ਭਾਈ ਗੱਲ ਕੀ ਹੋਈ ਆ? ਭਾਗ ਕਿਉਂ ਰਹਾ ਹੈ ਤੂੰ, ਭਾਗ ਕਿਉਂ ਰਹਾ ਹੈ?
ਸੜਕ ਤੇ ਮਹਿਲਾਵਾਂ ਤੋਂ ਛੁਡਾ ਕੇ ਭੱਜਿਆ ਸ਼ਖਸ।
ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਆ ਲੇਡੀਜ਼ ਨੂੰ। ਤੁਸੀਂ ਦੇਖ ਸਕਦੇ ਹੋ ਲਗਾਤਾਰ ਭੱਜ ਚੁੱਕਿਆ ਵਾ ਤੇ ਆਪਾਂ ਉਹਨੂੰ ਫੜਨ ਦੀ ਵੀ ਕੋਸ਼ਿਸ਼ ਕਰਾਂਗੇ।
ਮੁੜ ਕਾਬੂ ਕਰ ਕੀਤੀ ਛਿੱਤਰ ਪਰੇਡ, ਵੀਡੀਓ ਵਾਇਰਲ।
ਮੰਗਣ ਦੀ ਕੋਸ਼ਿਸ਼ ਕੀਤੀ।
मैं ऐसे बैठी थी, मेरे को पीछे से ऐसे करके कहता नंबर दो।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੜਕ ਵਿਚਾਲੇ ਇਹਨਾਂ ਮਹਿਲਾਵਾਂ ਵੱਲੋਂ ਹੱਥਾਂ 'ਚ ਸੈਂਡਲ ਫੜੇ ਹੋਏ ਨੇ, ਸ਼ਖਸ ਨੂੰ ਗਲਾਮੇ ਤੋਂ ਫੜਿਆ ਹੋਇਆ ਹੈ। ਸੜਕ ਵਿਚਾਲੇ ਉਸ ਨੂੰ ਸ਼ਰੇਆਮ ਧੂਹਿਆ ਜਾ ਰਿਹਾ ਹੈ। ਮਾਹੌਲ ਗਰਮਾਇਆ ਦਿਖਾਈ ਦਿੱਤਾ ਹੈ। ਦੇਖਦੇ ਹੀ ਦੇਖਦੇ ਮਹਿਲਾਵਾਂ ਨੇ ਸ਼ਖਸ ਦੀ ਛਿੱਤਰ ਪਰੇਡ ਕਰਨੀ ਸ਼ੁਰੂ ਕਰ ਦਿੱਤੀ। ਕਾਫੀ ਸਮਾਂ ਬੁਰੇ ਤਰੀਕੇ ਨਾਲ ਸ਼ਖਸ ਦੀ ਸੈਂਡਲਾਂ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਦੌਰਾਨ ਇਹ ਸ਼ਖਸ ਆਪਣੇ ਆਪ ਨੂੰ ਬਚਾਉਂਦਾ ਹੋਇਆ ਮਹਿਲਾਵਾਂ ਤੋਂ ਛੁਡਾ ਕੇ ਭੱਜ ਨਿਕਲਿਆ, ਜਿਸ ਤੋਂ ਬਾਅਦ ਸੜਕ ਤੇ ਵੱਡਾ ਹੰਗਾਮਾ ਹੋ ਗਿਆ। ਮਹਿਲਾਵਾਂ ਦੇ ਨਾਲ ਹੋਰ ਲੋਕ ਵੀ ਉਹਨਾਂ ਦੇ ਹੱਕ 'ਚ ਖੜ ਗਏ, ਜਿਸ ਤੋਂ ਬਾਅਦ ਮੁੜ ਸ਼ਖਸ ਨੂੰ ਇਹਨਾਂ ਮਹਿਲਾਵਾਂ ਨੇ ਕਾਬੂ ਕਰ ਲਿਆ ਤੇ ਮੁੜ ਫਿਰ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ।
ਦੇਖ ਸਕਦੇ ਹੋ ਸਮਰਾਲਾ ਚੌਂਕ ਦੇ ਉੱਪਰ ਜੋ ਹੰਗਾਮਾ ਹੋ ਚੁੱਕਿਆ ਵਾ ਤੇ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਿਹਾ। ਇੱਕ ਲੇਡੀਜ਼ ਵੱਲੋਂ ਛੇੜਖਾਨੀ ਦਾ ਮਾਮਲਾ ਇੱਕ ਸਾਹਮਣੇ ਆਇਆ ਵਾ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਮੇਰੇ ਨਾਲ ਛੇੜਖਾਨੀ ਕੀਤੀ ਗਈ ਹੈ ਤੇ ਮੇਰੇ ਕੋਲੋਂ ਨੰਬਰ ਵੀ ਮੰਗਿਆ ਗਿਆ ਵਾ। ਹੁਣ ਤੁਸੀਂ ਦੇਖ ਸਕਦੇ ਹੋ।
ਹੰਗਾਮੇ ਦੀਆਂ ਇਹ ਤਸਵੀਰਾਂ ਲੁਧਿਆਣਾ ਦੇ ਸਮਰਾਲਾ ਚੌਂਕ ਦੀਆਂ ਦੱਸੀਆਂ ਜਾ ਰਹੀਆਂ ਨੇ। ਆਖਰ ਇਹ ਮਹਿਲਾਵਾਂ ਆਪੇ ਤੋਂ ਕਿਉਂ ਬਾਹਰ ਹੋਈਆਂ, ਕਿਉਂ ਸ਼ਰੇਆਮ ਇਸ ਸ਼ਖਸ ਦੀ ਕੁੱਟਮਾਰ ਇਹਨਾਂ ਦੇ ਵੱਲੋਂ ਕੀਤੀ ਗਈ ਹੈ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਇਹਨਾਂ ਮਹਿਲਾਵਾਂ ਦਾ ਇਲਜ਼ਾਮ ਹੈ ਕਿ ਉਹ ਬੱਸ ਦੇ ਵਿੱਚ ਸਫ਼ਰ ਕਰ ਰਹੀਆਂ ਸੀ, ਇਸ ਦੌਰਾਨ ਇਸ ਸ਼ਖਸ ਵੱਲੋਂ ਉਹਨਾਂ ਨਾਲ ਛੇੜਖਾਨੀ ਕੀਤੀ ਗਈ ਹੈ, ਇੱਥੋਂ ਤੱਕ ਕਿ ਨੰਬਰ ਦੀ ਡਿਮਾਂਡ ਕੀਤੀ ਗਈ ਸੀ। ਮਹਿਲਾਵਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਨੂੰ ਹਟਾਇਆ ਗਿਆ ਸੀ, ਰੋਕਿਆ ਗਿਆ ਸੀ, ਪਰ ਇਹ ਮਜਨੂ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਸ ਨੂੰ ਸਮਝਾਉਣ ਲਈ ਇਸ ਦੀ ਕੁੱਟਮਾਰ ਕੀਤੀ ਗਈ ਹੈ ਤਾਂ ਕਿ ਇਸ ਨੂੰ ਸਬਕ ਸਿਖਾਇਆ ਜਾ ਸਕੇ।
ਚੁੱਪ ਕਰ।
ਗੱਲ ਕੀ ਹੋਈ ਆ? ਗੱਲ ਕੀ ਹੋਈ ਆ ਬਾਈ? ਕੀ ਗੱਲ ਹੋਈ ਆ?
ये हम बैठे हुए थे ना, ये मेरी पीठ पे हाथ मार के कहता नंबर दे दो।
ਅੱਛਾ।
और उसके बाद जब हमने इसको सैंडल मारे खींच के, तो इसको कहता
ਅੱਛਾ।
ਮੈਡਮ, ਆਪਣੇ ਭੋਲੇਨਾਥ ਨੂੰ
क्या
ਦੂਜੇ ਪਾਸੇ ਇਸ ਸ਼ਖਸ ਦਾ ਕਹਿਣਾ ਹੈ ਕਿ ਉਸਨੇ ਕੋਈ ਪੰਗਾ ਇਹਨਾਂ ਮਹਿਲਾਵਾਂ ਦੇ ਨਾਲ ਨਹੀਂ ਲਿਆ, ਉਹ ਖੁਦ ਇੱਕ ਵਕੀਲ ਹੈ, ਉਸ ਨੂੰ ਬਿਨਾਂ ਵਜ੍ਹਾ ਤੋਂ ਇਹਨਾਂ ਦੇ ਵੱਲੋਂ ਕੁੱਟਿਆ ਜਾ ਰਿਹਾ ਹੈ।
ਆ ਵਕੀਲ ਸਾਹਿਬ, ਆਓ ਜਰਾ ਇੱਥੇ। ਮੈਂ ਖੁਦ ਵਕੀਲ ਆ। ਮੈਂ ਨਾਲ ਲੜੀ ਜਾਂਦੀ ਆ।
छेड़ रहा था मुझे।
ਮੈਂ ਤੈਨੂੰ ਛੇੜ ਕੇ ਕੀ ਮਿਲਣਾ?
तो तू भागा क्यों?
ਮੈਂ ਤਾਂ ਮੇਰੇ ਦਿਮਾਗ ਖਾਂਦਾ ਪਿਆ ਭਾਈ, ਮੈਨੂੰ ਅਟੈਕ ਦੀ ਬਿਮਾਰੀ।
ये भागा क्यों? ये क्यों भागा बताओ?
गलत ना होता भागता ना।
ये गलत नहीं होता तो ये भागता क्यों?
भागता क्यों?
बताओ।
ਨਵਜੋਤ, ਘਰਦਿਆਂ ਨੂੰ ਕਹਿ, ਮੈਂ ਆਪਣੀ ਬੈਠਾ ਸਮਰਾਲਾ ਚੌਂਕ ਕੋਲ। ਘਰਦਿਆਂ ਨੂੰ ਫੋਨ ਕਰੀ, ਮੰਮੀ ਨੂੰ, ਰਮੇਸ਼ ਨੂੰ ਵੀ ਕਰ, ਵਕੀਲ ਨੂੰ।
हाँ, कर।
ਕਰ ਰਿਹਾ ਫੋਨ, ਕਰ ਰਿਹਾ, ਆ ਰਿਹਾ।
कर।
ਬਾਈ ਜੀ, ਬਾਈ ਜੀ, ਲੇਡੀ ਝੂਠ ਬੋਲਣਗੀਆਂ?
ਭਾਈ, ਝੂਠ ਬੋਲਦੀ, ਮੈਨੂੰ ਇਹਦੇ ਤੋਂ ਕੀ ਫਾਇਦਾ?
ਇਸ ਮੌਕੇ ਸੜਕ ਤੇ ਕਾਫੀ ਸਮਾਂ ਇਹ ਹੰਗਾਮਾ ਹੁੰਦਾ ਦਿਖਾਈ ਦਿੱਤਾ। ਇਸ ਦੌਰਾਨ ਕੁਝ ਲੋਕ ਇਹਨਾਂ ਮਹਿਲਾਵਾਂ ਦੇ ਨਾਲ ਵੀ ਬਹਿਸਦੇ ਦਿਖਾਈ ਦਿੱਤੇ ਨੇ, ਕਿਉਂਕਿ ਇਹਨਾਂ ਮਹਿਲਾਵਾਂ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਾਫੀ ਕੁੱਟਮਾਰ ਇਸ ਸ਼ਖਸ ਦੀ ਕੀਤੀ ਗਈ ਹੈ। ਆਖਰ ਕਿਉਂ ਇਹ ਹੰਗਾਮਾ ਖੜਾ ਹੋ ਗਿਆ, ਇਹ ਤੁਸੀਂ ਖੁਦ ਹੀ ਦੇਖ ਲਓ।
जान से मार देना चाहिए, जिंदा जला देना चाहिए मेरे हिसाब से तो। ठीक है, ऐसे बंदों को जिंदा जला देना चाहिए। ऐसे नहीं दुनिया में केस हो रहे हैं, मर्डर केस हो रहा है।
फोन कर सकते हैं ना आप?
हाँ, हम कर सकते हैं। इतनी पब्लिक, आप भी ना करो, फोन नहीं कर सकते?
आप कर सकते हैं ना, आप करो ना।
आप नहीं कर सकते? आप नहीं कर सकते हो?
हम क्यों करेंगे?
क्यों नहीं कर सकते?
ਹੰਗਾਮੇ ਦੀਆਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਇਸ ਮਾਮਲੇ 'ਚ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਸਾਹਮਣੇ ਆਈਆਂ ਇਹ ਤਸਵੀਰਾਂ ਹੈਰਾਨ ਕਰਕੇ ਰੱਖ ਦੇਣ ਵਾਲੀਆਂ ਨੇ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।